ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਤੇ ਮੈਨੂੰ ਇੰਨਾ ਮਾਣ ਸਤਿਕਾਰ ਦੇਣ ਵਾਲੇ ਸਾਰੇ ਭੈਣ ਭਰਾਵਾਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਸੱਸ ਤੇ ਨੂੰਹ ਦਾ ਗੀਤ ਹੈ। ਨੂੰਹ ਸੱਸ ਨੂੰ ਕਹਿੰਦੀ ਹੈ ਵੀ ਨੂੰਹਾਂ ਵੀ ਧੀਆਂ ਵਰਗੀਆਂ ਹੁੰਦੀਆਂ ਨੇ, ਵੀ ਕਦੇ ਨੂੰਹ ਨੂੰ ਗਾਲ ਨਹੀਂ ਕੱਢੀਦੀ ਹੁੰਦੀ। ਜੋ ਸੱਸ ਨੂੰ ਨੂੰਹ ਕਹਿ ਰਹੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਗਾਉਣ ਵਾਲਿਆਂ ਨੂੰ ਥੋੜ੍ਹਾ ਹੌਸਲਾ ਹੋ ਜਾਂਦਾ ਹੁੰਦਾ ਹੈ, ਹੋਰ ਸਾਨੂੰ ਕੋਈ ਇਹਦੇ ਪੈਸੇ ਨਹੀਂ ਮਿਲਦੇ ਕਮੈਂਟਾਂ ਦੇ। ਤੇ ਬਸ ਥੋੜ੍ਹਾ ਜਿਹਾ ਸਾਨੂੰ ਅਸੀਂ ਮਾਣ ਸਤਿਕਾਰ ਸਮਝਦੇ ਹਾਂ ਵੀ ਤੁਸੀਂ ਸਾਨੂੰ ਮਾਣ ਸਤਿਕਾਰ ਦੇ ਰਹੇ ਹੋ, ਜਿਹੜਾ ਕਮੈਂਟ ਦੇ ਰਹੇ ਹੋ। ਜ਼ਰੂਰ ਕੋਈ ਨਾ ਕੋਈ ਕੰਪਲੀਮੈਂਟ ਦਿਆ ਕਰੋ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਮਾਣੋ ਪਿਆਰੇ ਜਿਹੇ ਗੀਤ ਦਾ ਆਨੰਦ। ਸੱਸੇ ਨੂੰਹਾਂ ਨੂੰ ਨੀ ਗਾਲ ਕੱਢੀਦੀ, ਇਹ ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਨੂੰਹਾਂ ਨੂੰ ਨੀ ਗਾਲ ਕੱਢੀਦੀ, ਇਹ ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਘੋੜੀ ਚੜ੍ਹਾ ਕੇ ਸੋਹਣੇ ਪੁੱਤ ਨੂੰ ਚਾਵਾਂ ਨਾਲ ਲਿਆਂਦੀਆਂ ਵਿਆਹ ਕੇ, ਘਰ ਛੱਡ ਮਾਪਿਆਂ ਦਾ ਨੀ ਏ ਬੈਠ ਗਈਆਂ ਤੇਰੇ ਦਰ ਆ ਕੇ। ਘਰ ਛੱਡ ਮਾਪਿਆਂ ਦਾ ਨੀ ਏ ਬਹਿ ਗਈਆਂ ਤੇਰੇ ਦਰ ਆ ਕੇ। ਤੇਰੇ ਘਰ ਲਾਉਣ ਰੌਣਕਾਂ ਨੀ ਏ ਆ ਗਈਆਂ ਕੂੰਜਾਂ ਦੀਆਂ ਡਾਰਾਂ ਛੱਡ ਨੀ। ਨੂੰਹਾਂ ਨੂੰ ਨੀ ਗਾਲ ਕੱਢੀਦੀ ਸੱਸੇ, ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਨੂੰਹਾਂ ਨੂੰ ਨੀ ਗਾਲ ਕੱਢੀਦੀ।
ਉੱਠ ਕੇ ਸਵੇਰੇ ਸਾਝਰੇ ਨੂੰਹਾਂ ਪਹਿਲਾਂ ਤਾਂ ਬਣਾਉਂਦੀਆਂ ਨੇ ਚਾਹ ਨੀ। ਸੱਸ ਸਹੁਰੇ ਸੁੱਤੇ ਹੋਏ ਨੂੰ ਬੈਠ ਮੰਜੇ ਉੱਤੇ ਦਿੰਦੀਆਂ ਫੜਾ ਨੀ। ਸੱਸ ਸਹੁਰੇ ਸੁੱਤੇ ਹੋਇਆਂ ਨੂੰ ਬੈਠੇ ਮੰਜੇ ਉੱਤੇ ਦਿੰਦੀਆਂ ਫੜਾ ਨੀ। ਸਾਰਾ ਦਿਨ ਕੰਮ ਕਰਦੀਆਂ ਰਹਿਣ ਖੜੀਆਂ ਨੂੰਹਾਂ ਖੜੀ ਲੱਤ ਨੀ। ਸੱਸੇ ਨੂੰਹਾਂ ਨੂੰ ਨੀ ਗਾਲ਼ ਕੱਢੀਦੀ, ਇਹ ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਨੂੰਹਾਂ ਨੂੰ ਨੀ ਗਾਲ਼ ਕੱਢੀਦੀ। ਜੱਗ ਧੀਆਂ ਨੂੰ ਕਰਦਾ ਏ ਪਿਆਰ ਨੀ, ਨੂੰਹਾਂ ਨਾਲ ਕਰਦਾ ਲੜਾਈ ਵੇ। ਧੀ ਨੂੰ ਤੂੰ ਆਪਣੀ ਕਹੇ, ਪਰ ਨੂੰਹ ਨੂੰ ਤੂੰ ਸਮਝੇ ਪਰਾਈ ਵੇ। ਧੀ ਨੂੰ ਤੂੰ ਆਪਣੀ ਕਹੇ, ਪਰ ਨੂੰਹ ਨੂੰ ਤੂੰ ਸਮਝੇ ਪਰਾਈ ਵੇ। ਨੂੰਹਾਂ ਬਿਨਾਂ ਸੇਵਾ ਨਾ ਕਰੇ ਕੋਈ, ਧੀਆਂ ਚਾਹੇ ਹੋਣ ਘਰੇ ਲੱਖ ਨੀ। ਸੱਸੇ ਨੂੰਹਾਂ ਨੂੰ ਨੀ ਗਾਲ਼ ਕੱਢੀਦੀ, ਇਹ ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਨੂੰਹਾਂ ਨੂੰ ਨੀ ਗਾਲ਼ ਕੱਢੀਦੀ। ਕਾਹਤੋਂ ਮਾੜਿਆਂ ਦੇ ਫਿਰੇ ਪੈਂਦਾ ਗਲ ਤੂੰ, ਵੱਡਿਆਂ ਦੇ ਮਲਦਾ ਏਂ ਤਲੀਆਂ। ਫਲ ਉੱਚਿਆਂ ਰੁੱਖਾਂ ਨੂੰ ਨਹੀਂਓ ਲੱਗਦੇ, ਨੀਵਿਆਂ ਨੂੰ ਲੱਗਦੀਆਂ ਫਲੀਆਂ। ਫਲ ਉੱਚਿਆਂ ਰੁੱਖਾਂ ਨੂੰ ਨਹੀਂ ਓ ਲੱਗਦੇ, ਨੀਵਿਆਂ ਨੂੰ ਲੱਗਦੀਆਂ ਫਲੀਆਂ। ਵੱਡੇ ਘਰਾਂ ਦੀ ਗੁਲਾਮੀ ਨਹੀਂ ਓ ਕਰੀਂਦੀ, ਤਾਂ ਹੀ ਲੋਕੀ ਕਹਿਣ ਕੌਲੀ ਚੱਟ ਨੀ। ਸੱਸੇ ਨੂੰਹਾਂ ਨੂੰ ਨੀਂ ਗਾਲ਼ ਕੱਢੀਦੀ, ਇਹ ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਸੱਸੇ ਨੂੰਹਾਂ ਨੂੰ ਨੀਂ ਗਾਲ਼ ਕੱਢੀਦੀ, ਇਹ ਧੀਆਂ ਨਾਲੋਂ ਹੁੰਦੀਆਂ ਨਾ ਘੱਟ ਨੀ। ਨੂੰਹਾਂ ਨੂੰ ਨੀਂ ਗਾਲ਼ ਕੱਢੀਦੀ।